ਨਗੇਸ਼ਵਰ ਗੁੱਗਾ ਮੰਦਰ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਹਰਭਜਨ ਹੋਣਾ ਦੀ ਪ੍ਰਧਾਨਗੀ ਹੇਠ ਐਸਪੀ ਸਾਹਿਬ ਫਗਵਾੜਾ ਨੂੰ ਮਿਲਣ ਵਾਸਤੇ ਆਏ ਹਨ, ਕਿਉਂਕਿ ਗੁੱਗਾ ਮੰਦਰ ਜਿਹੜੇ ਹੈ ਸਤਨਾਮਪੁਰੇ ਵਿਖੇ, ਉਹਦੇ ਲਾਗੇ ਮੀਟ ਦੀ ਦੁਕਾਨ ਜਿਹੜੀ ਖੁੱਲੀ ਹੈ ਔਰ ਲਾਗੇ ਸ਼ਰਾਬ ਦਾ ਠੇਕਾ ਵੀ ਹੈ। ਅਸੀਂ ਸਾਰੇ ਜਿੰਨੇ ਵੀ ਸਨਾਤਨੀ ਲੋਕ ਹਾਂ, ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹਾਂ, ਸਾਰਿਆਂ ਦੀ ਇਹ ਇਹ ਸ਼ਰਧਾ ਦੇ ਖਿਲਾਫ ਹੈ ਔਰ ਬੇਹੁਰਮਤੀ ਹੈ ਸਮਾਜ ਦੀ। ਸੋ ਅਸੀਂ ਸਾਰੇ ਪ੍ਰਬੰਧਕ ਕਮੇਟੀ ਦੇ ਮੈਂਬਰ ਮੈ- ਮੈਡਮ ਐਸਪੀ ਨੂੰ ਜੀ ਨੂੰ ਬੇਨਤੀ ਕਰਦੇ ਹਾਂ ਔਰ ਮੈਮੋਰੰਡਮ ਦੇਣ ਆਏ ਹਾਂ ਕਿ ਤੁਸੀਂ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਇਸ ਜਿਹੜਾ ਅਹ, ਮੀਟ ਦੀ ਦੁਕਾਨ ਖੁੱਲੀ ਹੈ ਬਿਲਕੁਲ ਮ- ਮੰਦਰ ਦੇ ਨਾਲ ਔਰ ਸ਼ਰਾਬ ਦਾ ਠੇਕਾ ਹੈ, ਜਲਦੀ ਤੋਂ ਜਲਦੀ ਇਹਨੂੰ ਬੰਦ ਕਰੋ, ਕਿਉਂਕਿ ਬਾਜ਼ਾਰ ਵਿੱਚ ਔਰ ਸਮਾਜ ਵਿੱਚ ਜਿੰਨਾ ਹਿੰਦੂ ਸਮਾਜ ਉਹਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਬਿਲਕੁਲ ਮੰਦਰ ਦੇ ਜਿੱਥੇ ਸੰਗਤ ਆਉਂਦੀ ਹੈ, ਸਵੇਰੇ ਜਨਾਨੀਆਂ ਆਉਂਦੀਆਂ ਨੇ, ਭਗਤ ਆਉਂਦੇ ਨੇ, ਉਹਨਾਂ ਦੀ ਜਿਹੜੀ ਅ, ਆ- ਅ, ਜ- ਬਿਰਤੀ ਹੈ ਉਹਨੂੰ ਠੇਸ ਪਹੁੰਚਦੀ ਹੈ। ਸੋ ਅਸੀਂ ਮੈਡਮ ਜੀ ਨੂੰ ਬੇਨਤੀ ਕਰਦੇ ਹਾਂ ਸਾਰੇ ਜਾਣੇ ਪ੍ਰਬੰਧਕ ਕਮੇਟੀ ਪ੍ਰਧਾਨ ਜੀ ਹਰਭਜਨ ਹੋਣਾ ਦੇ ਨਾਲ ਆ ਕੇ ਕਿ ਮੈਡਮ ਜੀ, ਤੁਸੀਂ ਉੱਥੇ ਆਪ ਆਓ, ਮੌਕਾ ਵੇਖੋ ਔਰ ਉਸ ਦੁਕਾਨ ਨੂੰ ਜਿੰਨੀ ਜਲਦੀ ਹੁੰਦਾ ਉਹਨੂੰ ਬੰਦ ਕਰੋ। ਨ- ਸਮਾਜ ਵਿੱਚ ਇਸ ਦਾ ਬੜਾ ਰੋਸ ਹੈ, ਤਾਂ ਕਿ ਬਾਜ਼ਾਰ ਦੀ ਔਰ ਸਮਾਜ ਦੇ ਵਿੱਚ ਅਸ਼ਾਂਤੀ ਭੰਗ ਨਾ ਹੋਵੇ ਔਰ ਲੋਕ ਜਿਹੜੇ ਨੇ ਉੱਥੇ ਮਜਬੂਰ ਹੋ ਕੇ ਧਰਨਾ ਲਾਉਣ ਲਈ ਨਾ ਮਜਬੂਰ ਹੋਣ, ਬੈਠਣ ਲਈ ਨਾ ਮਜਬੂਰ ਹੋਣ। ਸੋ ਤੁਹਾਨੂੰ ਬੇਨਤੀ ਕਰਨ ਆਏ ਹਾਂ, ਮੈਮੋਰੰਡਮ ਦੇਣ ਆਏ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਉਸ ਦੁਕਾਨ ਨੂੰ, ਜਿਹੜੀ ਬਿਲਕੁਲ ਮੰਦਰ ਦੇ ਨਾਲ ਹੈ, ਮੀਟ ਦੀ ਦੁਕਾਨ ਖੁੱਲੀ ਹੈ, ਦੋ ਦਿਨ ਹੋਏ, ਉਹਨੂੰ ਬੰਦ ਕਰਾਇਆ ਜਾਏ। ਧੰਨਵਾਦ।
ਹਾਂਜੀ ਸਰ, ਅਸੀਂ ਅੱਜ ਐਸਪੀ ਮੈਡਮ ਸਾਹਿਬ ਨੂੰ ਮਿਲਣ ਆਏ ਆ। ਇਸ ਸੰਬੰਧ ਦੇ ਵਿੱਚ ਵੀ ਸਾਡਾ ਸ਼੍ਰੀ ਨਗੇਸ਼ਵਰ ਗੁੱਗਾ ਜੀ ਮੰਦਿਰ ਜੋ ਬਹੁਤ ਬਹੁਤ ਪੁਰਾਣਾ ਹੈ, ਪ੍ਰਾਚੀਨ ਮੰਦਿਰ ਹੈ, ਤੇ ਉੱਥੇ ਸਾਲ ਦੇ ਵਿੱਚ ਤਿੰਨ ਪ੍ਰੋਗਰਾਮ ਜਿਹੜੇ ਆ ਬਹੁਤ ਹੀ ਧੂਮਧਾਮ ਨਾਲ ਬਹੁਤ ਵੱਡੇ ਪੱਧਰ ਤੇ ਮਨਾਏ ਜਾਂਦੇ ਹਨ, ਜਿਹਦੇ ਵਿੱਚ ਜਨਮ ਅਸ਼ਟਮੀ ਹੋ ਜਾਂਦੀ ਹੈ ਤੇ ਆਪਣਾ ਸ਼ਿਵ ਮਹਾਸ਼ਿਵਰਾਤਰੀ ਹੁੰਦੀ ਹੈ ਤੇ ਗੁੱਗਾ ਜੀ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ, ਤੇ ਉੱਥੇ ਸੰਗਤਾਂ ਦਾ ਬਹੁਤ ਜ਼ਿਆਦਾ ਆਉਣਾ ਜਾਣਾ ਹੁੰਦਾ ਹੈ ਹਜ਼ਾਰਾਂ ਦੇ ਗਿਣਤੀ ਦੇ ਵਿੱਚ, ਤੇ ਮੰਦਿਰ ਦੀ ਕੰਧ ਦੇ ਨਾਲ ਲੱਗਦੇ ਹੋਏ ਮੀਟ ਦੀ ਦੁਕਾਨ ਪਲੱਸ ਸ਼ਰਾਬ ਦੇ ਠੇਕੇ ਖੁੱਲੇ ਆ।
ਸ਼ਿਵਰਾਤਰੀ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਪਲੀਜ਼ ਸਾਰੇ ਲੋਕਾਂ ਦੀ ਅਹ, ਮਾਨ ਸਨਮਾਨ ਤੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਵਾਇਆ ਜਾਵੇ।
ਜਿਨ੍ਹਾਂ ਨੇ ਦੁਕਾਨਦਾਰ ਖੋਲ੍ਹੀ ਆ, ਨੇੜਲੇ ਦੁਕਾਨ ਖੋਲ੍ਹੀ ਆ, ਸ਼ਰਾਬ ਦਾ ਠੇਕਾ ਖੋਲ੍ਹਿਆ, ਉਹਨਾਂ ਨਾਲ ਕੋਈ ਤੁਹਾਡੀ ਹੋਈ ਕੋਈ ਗੱਲਬਾਤ?
ਸਾਡੀ ਉਹਨਾਂ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੋ, ਸਿਰਫ ਇੱਕ ਮੁਹੱਲੇਦਾਰੀ ਤੇ ਪਲੱਸ ਮੰਦਿਰ ਬਿਲਕੁਲ ਨਾਲ ਹੋਣ ਦੇ ਨਾਤੇ, ਕਿਉਂਕਿ ਜੋ ਵੀ ਲੇਡੀਜ਼ ਬੱਚੇ ਲੰਘਦੇ ਆ ਤੇ ਉਹਦੀ ਮੀਟ ਦੀ ਦੁਕਾਨ ਦੀ ਸਮੈਲ, ਦਾਰੂ ਵਾਲੇ ਵੀ ਉੱਥੇ ਆਏ ਦਿਨ ਕੋਈ ਨਾ ਕੋਈ ਝਗੜਾ ਕਰਦੇ ਆ, ਜਿਹਦੇ ਨਾਲ ਆਮ ਲੋਕਾਂ ਨੂੰ ਲੰਘਣਾ ਵੀ ਮੁਹਾਲ ਹੋਇਆ ਪਿਆ ਹੈ। ਇਸ ਕਰਕੇ ਸਾਡਾ ਕਿਸੇ ਨਾਲ ਕੋਈ ਪਰਸਨਲ ਰੋਸ ਨਹੀਂ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹਨਾਂ ਨੂੰ ਬੰਦ ਕਰਵਾਇਆ ਜਾਵੇ।